ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਸਵੇਰ ਦੇ ਵੱਜ ਗਏ ਨੇ 8:30 ਤੇ ਅੱਜ ਮੌਸਮ ਬਹੁਤ ਵਧੀਆ ਹੈ ਤੇ ਠੰਡੀ ਠੰਡੀ ਚੱਲਦੀ ਹੈ ਹਵਾ ਤੇ ਨਾਲੇ ਮੀਂਹ ਵੀ ਪੈ ਰਿਹਾ ਹੈ। ਠੰਡੇ ਮੌਸਮ ਦਾ ਆਨੰਦ ਲੈਣ ਵਾਸਤੇ ਨਾ ਆਪਾਂ ਨੇ ਕਰ ਲਈ ਹੈ ਕਚੌਰੀਆਂ ਦੀ ਤਿਆਰੀ। ਦੇਖੋ ਜੀ, ਇੱਧਰ ਨਾ ਮੈਂ ਨਾ ਹੁਣ ਲਾਲ ਆਲੂ ਤੇ ਚਿੱਟੇ ਆਲੂ, ਦੋਏ ਆਲੂ ਮਿਕਸ ਕਰਕੇ ਨਾ ਉਬਲਣ ਵਾਸਤੇ ਧਰ ਦਿੱਤੇ ਨੇ। ਤੇ ਆਪਾਂ ਨੇ ਇੱਧਰਲੇ ਪਾਸੇ ਨਾ ਇਹਦਾ ਪੇਸਟ ਬਣਾਉਣ ਵਾਸਤੇ ਨਾ ਸਾਰੀ ਤਿਆਰੀ ਕਰ ਲਿੱਤੀ ਹੈ। ਤੇ ਹੁਣ ਮੈਂ ਲਾਉਣ ਲੱਗੀ ਆ ਤੜਕਾ। ਇਹ ਤੜਕਾ ਲਾ ਕੇ ਨਾ ਜੇ ਕਚੌਰੀਆਂ ਬਣਾਵੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੀਆਂ। ਚਲੋ ਜੀ, ਮੈਂ ਹੁਣ ਤੜਕਾ ਲਾ ਲਵਾਂ, ਫਿਰ ਤੁਹਾਨੂੰ ਪਕਾਉਣ ਵੇਲੇ ਮਿਲਦੇ ਆ। ਤੇ ਆਪਾਂ ਨਾਲੇ ਤੁਹਾਨੂੰ ਹੁਣ ਮੌਸਮ ਦਿਖਾਉਣੇ ਆ ਤੇ ਕਿੰਨੀ ਠੰਡੀ ਠੰਡੀ ਤੇਜ਼ ਹਵਾ ਚੱਲਦੀ ਹੈ। ਕਿਹੜੀ ਕਿਹੜੀ ਚੀਜ਼ਾਂ ਲੱਤੀਆਂ ਆਪਾਂ? ਲੱਤਾ ਪਿਆਜ਼, ਲਸਣ, ਹਰੀ ਮਿਰਚ, ਅਦਰਕ। ਹੁਣ ਆਪਾਂ ਨਾ ਤੇਲ ਗਰਮ ਹੋ ਗਿਆ ਹੈ, ਹੁਣ ਆਪਾਂ ਨਾ ਤੜਕਾ ਲਾਉਣਾ ਸ਼ੁਰੂ ਕਰਦੇ ਹਾਂ। ਦੇਖੋ ਜੀ, ਜੇ ਇਸ ਤਰ੍ਹਾਂ ਤੜਕਾ ਲਾ ਕੇ ਕਚੌਰੀਆਂ ਬਣਾਵੇ ਨਾ ਤੇ ਇੰਨੀ ਜ਼ਿਆਦਾ ਟੇਸਟੀ ਲੱਗਦੀਆਂ ਨਾ, ਬਸ ਕੁਛ ਪੁੱਛੋ ਹੀ ਨਾ। ਤੇ ਇਹਦੇ ਵਿੱਚ ਹੁਣ ਆਪਾਂ 2 ਚਮਚੇ ਪਾ ਦੇਵਾਂਗੇ ਜੀਰੇ ਦੇ। ਮਸਾਲਾ ਆਪਣੇ ਆਲੂ ਵੀ ਬਸ ਹੋਣ ਵਾਲੇ ਹੀ ਆ। ਬਸ ਇਹਨਾਂ ਨੂੰ ਵੀ ਨਾ ਆਪਾਂ ਚੈੱਕ ਕਰ ਲੈਂਦੇ ਆ ਵੀ ਇਹ ਬਣ ਗਏ ਕਿ ਨਹੀਂ ਬਣੇ ਹੈਗੇ। ਇਹਨੂੰ 1-2 ਮਿੰਟ ਦਾ ਨਾ ਹੋਰ ਟਾਈਮ ਲੱਗੂਗਾ, ਫਿਰ ਐਨ ਚੰਗੀ ਤਰ੍ਹਾਂ ਨਾ ਇਹ ਬਣ ਜਾਣਗੇ। ਦੇਖੋ ਜੀ, ਅਸੀਂ ਨਾ ਜਦ ਕੱਲ੍ਹ ਕਣਕ ਵੱਢੀ ਹੈ ਨਾ, ਵਿੱਚ ਇੰਨੇ ਜ਼ਿਆਦਾ ਕਮੈਂਟ ਆਏ, ਕਮੈਂਟ ਪੜ੍ਹ ਪੜ੍ਹ ਕੇ ਨਾ ਇੰਨਾ ਜ਼ਿਆਦਾ ਹਾਸੀ ਆਈ। ਕਹਿੰਦੇ ਵੀ ਪਤਾ ਨਹੀਂ ਭੈਣ ਆ, ਪਤਾ ਨਹੀਂ ਵੀਰ ਆ, ਮੈਨੂੰ ਇੰਨਾ ਨਹੀਂ ਪਤਾ ਹੈਗਾ ਵੀ ਕਿਹੜਾ ਬੰਦਾ ਹੈ ਕਿਸ ਤਰ੍ਹਾਂ ਕਮੈਂਟ ਕਰਦਾ। ਕਹਿੰਦਾ ਜੀ, ਤੁਸੀਂ ਕਣਕ ਤਾਂ ਵਢਾ ਲਈ ਹੈ, ਤੁਸੀਂ ਕਿਰਪੈਨ ਵਾਲਿਆਂ ਨੂੰ ਰੋਟੀ ਕਿਉਂ ਨਹੀਂ ਦਿੱਤੀ? ਦੇਖੋ ਜੀ, ਹਰੇਕ ਚੀਜ਼ ਦੀ ਵੀਡੀਓ ਨਹੀਂ ਬਣਾਈ ਜਾਂਦੀ ਹੁੰਦੀ ਹੈਗੀ। ਅਸੀਂ ਜਦੋਂ ਆਏ ਆ ਨਾ ਮਾਰਨਿੰਗ ਟਾਈਮ, ਅਸੀਂ ਉਹਨਾਂ ਨੂੰ ਚਾਹ ਵੀ ਦਿੱਤੀ ਆ, ਉਸ ਤੇ ਮਗਰੋਂ ਫਿਰ 1 ਘੰਟੇ ਮਗਰੋਂ ਚਾਹ ਦੇ ਨਾਲ ਅਸੀਂ ਪਰੌਂਠੇ ਵੀ ਖਿਲਾਏ ਆ। ਫਿਰ ਜਦੋਂ 1:30 ਵਜੇ ਆਏ, ਫਿਰ ਉਹਨੂੰ ਦਹੀਂ ਨਾਲ ਦਾਲ ਤੇ ਅਸੀਂ ਰਾਇਤਾ ਬਣਾ ਕੇ ਨਾ ਰੋਟੀ ਵੀ ਖਿਲਾਈ ਹੈ। 4 ਵਜੇ ਫਿਰ ਅਸੀਂ ਚਾਹ ਬਣਾ ਦਿੱਤੀ ਉਹਨਾਂ ਨੂੰ। ਦੇਖੋ ਜੀ, ਇਸ ਤਰ੍ਹਾਂ ਨਾ ਜਦੋਂ ਕੋਈ ਦੂਜੇ ਦੇ ਨਾ ਵੀ ਕੰਮ ਕਰਨ ਵਾਸਤੇ ਆਉਂਦਾ, ਇਸ ਤਰ੍ਹਾਂ ਤਾਂ ਹੈ ਨਹੀਂ ਗਾ ਵੀ ਉਹਨੂੰ ਆਪਾਂ ਬਿਨਾਂ ਰੋਟੀ ਤੇ ਵੀ ਇੱਕ ਇੱਕ ਤੋਰ ਦੂੰਗੇ। ਦੇਖੋ ਜੀ, ਸ਼ਹਿਰੀਏ ਤਾਂ ਹਲੇ ਰੋਟੀ ਪਾਣੀ ਚਾਹੇ ਦੇਣ ਨਾ ਨਾ ਦੇਣ, ਪਰ ਪਿੰਡਾਂ ਵਾਲੇ ਖੁੱਲ੍ਹੇ ਦਿਲ ਦੇ ਹੁੰਦੇ ਆ, ਉਹ ਰੋਟੀ ਪਾਣੀ ਜ਼ਰੂਰ ਦਿੰਦੇ ਆ। ਇਸ ਤਰ੍ਹਾਂ ਦੇ ਕਮੈਂਟ ਨਾ ਕਰਿਆ ਕਰੋ। ਹੁਣ ਆਏਂ ਥੋੜ੍ਹਾ ਵੀ ਅਸੀਂ ਉਹਨਾਂ ਦੀ ਰੋਟੀ ਖਾਂਦਿਆਂ ਦੀ ਵੀ ਤੁਹਾਨੂੰ ਵੀਡੀਓ ਦਿਖਾਈਏ। ਰੋਟੀ ਬਣਾਈ, ਫਟਾਫਟ ਡੋਲੂ 'ਚ ਪਾ ਕੇ ਖੇਤ ਵਿੱਚ ਰੋਟੀ ਗਈ ਹੈ, ਉਹਨਾਂ ਨੇ ਰੋਟੀ ਖਾਧੀ। ਚਾਰ ਬੰਦੇ ਹੈਗੇ ਤੇ ਵਿੱਚ ਸਾਡੀ ਫੈਮਿਲੀ ਤੀ, ਤੇ ਸਾਨੂੰ ਹਾਸੀ ਤਾਂ ਬਹੁਤ ਆਈ ਹੈ। ਇਸ ਤਰ੍ਹਾਂ ਦੇ ਕਮੈਂਟ ਨਾ ਕਰਿਆ ਕਰੋ ਵੀ ਰੋਟੀ ਨਹੀਂ ਦਿੱਤੀ ਹੈਗੀ ਤੁਸੀਂ। ਰੋਟੀ ਦਾ ਜੀ ਦੇਖੋ ਜੀ, ਜਿਹੜਾ ਵੀ ਬੰਦਾ ਆਪਣੇ ਘਰ ਦੇ ਵਿੱਚ ਕੋਈ ਬੰਦਾ ਮਿਲਣ ਵੀ ਆਉਂਦਾ ਨਾ, ਉਹਨੂੰ ਅਸੀਂ ਜ਼ਰੂਰ ਰੋਟੀ ਪੁੱਛਦੇ ਹਾਂ, ਉਹਨੂੰ ਚਾਹ ਤੇ ਬਿਨਾਂ ਜਾਣ ਨਹੀਂ ਦਿੰਦੇ ਹੈਗੇ। ਇਹ ਜਿਹੜੇ ਪੰਜਾਬੀ ਹੁੰਦੇ ਆ ਨਾ, ਇਹ ਖੁੱਲ੍ਹੇ ਦਿਲ ਦੇ ਹੁੰਦੇ ਆ। ਹਲੇ ਸ਼ਹਿਰੀਏ ਤਾਂ ਕਹਿ ਦਿੰਦੇ ਆ ਵੀ ਚਲੋ ਚਾਹ ਦਾ ਨਾਂ ਲੈਣਾ ਨਹੀਂ ਹੈਗਾ। ਇਹ ਪਿੰਡਾਂ ਦੇ ਵਿੱਚ ਤਾਂ ਦੇਖੋ ਜੀ, ਚਾਹ ਪਾਣੀ ਦਾ, ਰੋਟੀ ਦਾ ਤਾਂ ਖੁੱਲ੍ਹਾ ਹੀ ਕੰਮ ਚੱਲਦਾ ਏ। ਇਹ ਬਾਬੇ ਨਾਨਕ ਵਾਲਾ ਹੀ ਕੰਮ ਹੈ।
ਚਲੋ ਜੀ, ਆਪਣਾ ਨਾ ਮਸਾਲਾ ਬਣ ਕੇ ਹੋ ਗਿਆ ਤਿਆਰ ਤੇ ਇਹਨੂੰ ਨਾ ਹੁਣ ਆਪਾਂ ਠੰਡਾ ਹੋਣ ਵਾਸਤੇ ਰੱਖ ਦਿੰਨੇ ਆ ਬਾਅਦ ਵਿੱਚ, ਤੇ ਨਾ ਫਿਰ ਇਹਦੇ ਵਿੱਚ ਸੁੱਕੇ ਮਸਾਲੇ ਆਪਾਂ ਐਡ ਕਰੂੰਗੇ। ਇਹਦਾ ਕਲਰ ਦੇਖੋ, ਬਹੁਤ ਵਧੀਆ ਆਇਆ ਹੈ। ਚਲੋ ਜੀ, ਇੱਧਰ ਆਪਾਂ ਨੇ ਨਾ ਚੰਗੀ ਤਰ੍ਹਾਂ ਨਾ ਗੁੜ ਘੋਲ ਲਿਆ ਏ ਤੇ ਹੁਣ ਆਪਾਂ ਗੁੰਨਣ ਲੱਗੇ ਆ ਗੁਲਗੁਲਿਆਂ ਦਾ ਆਟਾ। ਆਪਾਂ ਨੂੰ ਜਿੰਨਾ ਕੁ ਆਟਾ ਚਾਹੀਦਾ ਨਾ, ਉਹਦੇ ਹਿਸਾਬ ਨਾਲ ਆਪਾਂ ਆਟਾ ਪਾ ਲੈਂਦੇ ਆ। ਹੁਣ ਇਹਦੇ ਵਿੱਚ ਜਿਹੜਾ ਆਪਾਂ ਨੇ ਗੁੜ ਘੋਲਿਆ ਹੋਇਆ ਨਾ, ਇਹਨੂੰ ਨਾ ਚੰਗੀ ਤਰ੍ਹਾਂ ਨਾ ਛਾਲਣੀ ਦੇ ਨਾਲ ਪੁਣ ਲਾਂਗੇ। ਕਈ ਵਾਰ ਨਾ ਇਹਦੇ ਵਿੱਚ ਨਾ ਡੱਕੇ ਹੁੰਦੇ ਆ। ਦੇਖੋ ਜੀ, ਇੱਧਰ ਆਪਾਂ ਨੇ ਇਹਦੇ ਵਿੱਚ ਪਾਵਾਂਗੇ ਸੌਂਫ। ਇਹ ਪਹਿਲਾਂ ਨਾ ਮੈਂ ਚੰਗੀ ਤਰ੍ਹਾਂ ਨਾ ਦੋ ਤਿੰਨ ਪਾਣੀਆਂ ਦੇ ਵਿੱਚ ਨਾ ਸੌਂਫ ਧੋ ਕੇ ਨਾ ਇਸ ਤਰ੍ਹਾਂ ਰੱਖ ਲਈ ਤੀ। ਹੁਣ ਇਹਨੂੰ ਵਿੱਚ ਐਡ ਕਰ ਦਿੰਨੇ ਆ ਤੇ ਹੁਣ ਆਪਾਂ ਇਹਨੂੰ ਫਟਾਫਟ ਨਾ ਮਿਕਸ ਕਰ ਦਿੰਨੇ ਆ। ਦੇਖੋ ਜੀ, ਜੇ ਕਚੌਰੀਆਂ ਬਣਾਵੇ ਨਾ ਤੇ ਨਾਲ ਗੁਲਗੁਲੇ ਮੈਂ ਜ਼ਰੂਰ ਬਣਾਉਣੀ ਆ। ਸਾਡੇ ਬੱਚਿਆਂ ਨੂੰ ਨਾ ਬਹੁਤ ਜ਼ਿਆਦਾ ਪਸੰਦ ਹੈ, ਬੱਚਿਆਂ ਨੂੰ ਕਿਆ, ਸਾਰੀ ਫੈਮਿਲੀ ਨੂੰ ਇਹ ਪਸੰਦ ਹੈ। ਥੋੜ੍ਹਾ ਜਿਹਾ ਆਪਾਂ ਹੋਰ ਆਟਾ ਪਾ ਲੈਂਦੇ ਆ। ਦੇਖੋ ਜੀ, ਅੱਜ ਮੌਸਮ ਤਾਂ ਇੰਨਾ ਸੋਹਣਾ ਹੋਇਆ ਵਾ ਨਾ ਤੇ ਠੰਡੀ ਠੰਡੀ ਚੱਲਦੀ ਹੈ ਹਵਾ, ਤੇ ਗਰਮੀ 'ਚ ਤਾਂ ਨਾ ਫਿਰ ਗੁਲਗੁਲੇ ਕਚੌਰੀਆਂ ਖਾਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ। ਮੈਂ ਕਿਹਾ ਚਲੋ ਅੱਜ ਮੌਸਮ ਹੈ ਵਧੀਆ ਹੈ, ਚਲ ਅੱਜ ਬਣਾ ਲੈਂਦੇ ਆ। ਨਾਲੇ ਆਪਾਂ ਨੇ ਕਣਕ ਵੀ ਕੱਲ੍ਹ ਵੱਢ ਲਈ ਤੀ, ਚੱਲ ਕਣਕ ਦੀ ਖੁਸ਼ੀ 'ਚ ਵੀ ਕੁਛ ਮਿੱਠਾ ਮੁੱਠਾ ਬਣਾਉਣਾ ਚਾਹੀਦਾ। ਪਹਿਲਾਂ ਜਦੋਂ ਅਸੀਂ ਕਣਕ ਦੀ ਵਾਢੀ ਵੱਢਣੀ ਸ਼ੁਰੂ ਕਰੀ ਤੇ ਨਾ ਲੱਡੂਆਂ ਨਾਲੇ ਮੱਥਾ ਟੇਕਤਾ ਤਾ। ਮੈਂ ਕਿਹਾ ਚੱਲ ਅੱਜ ਗੁਲਗੁਲੇ ਕਚੌਰੀਆਂ ਬਣਾਉਨੇ ਆ। ਗੁਲਗੁਲਿਆਂ ਦਾ ਆਟਾ ਨਾ ਚੰਗੀ ਤਰ੍ਹਾਂ ਐਨ ਘੋਲ ਲਿਆ ਏ ਤੇ ਇਹਨੂੰ ਨਾ ਹੁਣ 2-3 ਕੁ ਮਿੰਟ ਨਾ ਰੈਸਟ ਵਾਸਤੇ ਛੱਡਾਂਗੇ। ਚਲੋ ਜੀ, ਆਪਾਂ ਹੁਣ ਬਣਾਉਣ ਲੱਗੇ ਆਂ ਗੁਲਗੁਲੇ। ਬਾਹਰ ਅੱਜ ਠੰਡੀ ਠੰਡੀ ਚੱਲਦੀ ਸੀ ਹਵਾ ਬਹੁਤ ਤੇਜ਼, ਨਹੀਂ ਤਾਂ ਮੇਰੀ ਸਲਾਹ ਬਣੀ ਸੀ ਪਹਿਲਾਂ ਵੀ ਚੁੱਲ੍ਹੇ ਤੇ ਹੀ ਬਣਾ ਲਾਂਗੇ, ਫਿਰ ਮੌਸਮ ਖਰਾਬ ਹੋਣ ਕਰਕੇ ਨਾ ਮੈਂ ਕਿਹਾ ਚੱਲ ਫਿਰ ਅੰਦਰੇ ਬਣਾਉਣੇ ਪੈ ਗਏ। ਚਲੋ ਜੀ, ਆਪਾਂ ਪਹਿਲਾਂ ਬਣਾ ਲੈਂਦੇ ਹਾਂ ਗੁਲਗੁਲੇ, ਉਸ ਤੇ ਮਗਰੋਂ ਫਿਰ ਆਪਾਂ ਬਣਾਵਾਂਗੇ ਕਚੌਰੀਆਂ। ਦੇਖੋ ਜੀ, ਇਹਨੂੰ ਪਹਿਲਾਂ ਭਿਉਂ ਕੇ ਨਾ 5-10 ਮਿੰਟ ਨਾ ਰੈਸਟ ਤੇ ਛੱਡ ਦੇਵੇ ਸ਼ੱਕਰ ਨੂੰ, ਫਿਰ ਬਹੁਤ ਵਧੀਆ ਨਾ ਫੁੱਲੇ ਫੁੱਲੇ ਜਿਹੇ ਗੁਲਗੁਲੇ ਪੱਕਦੇ ਆ। ਜੇ ਆਪਾਂ ਝੱਟ ਪੱਟ ਜਦੇ ਬਣਾਉਣ ਲੱਗ ਜਾਵੇ ਨਾ, ਫਿਰ ਉਹੋ ਜਿਹੇ ਨਹੀਂ ਗੁਲਗੁਲੇ ਫੁੱਲਦੇ ਹੈਗੇ। ਦੇਖੋ ਜੀ, ਮੇਰੇ ਤਾਂ ਆਉਣ ਲੱਗਿਆ ਮੂੰਹ 'ਚ ਪਾਣੀ ਤੇ ਬੱਚੇ ਵੀ ਇੰਤਜ਼ਾਰ ਕਰ ਰਹੇ ਨੇ। ਪਹਿਲਾਂ ਆਪਾਂ ਬੱਚਿਆਂ ਨੂੰ ਦਿੰਦੇ ਹਾਂ ਗੁਲਗੁਲੇ ਖਾਣ ਵਾਸਤੇ, ਉਸ ਤੇ ਮਗਰੋਂ ਦਵਾਂਗੇ ਫਿਰ ਇਹਨਾਂ ਨੂੰ ਕਚੌਰੀਆਂ।
ਚਲੋ, ਆਪਣੇ ਗੁਲਗੁਲੇ ਬਣ ਕੇ ਹੋ ਗਏ ਨੇ ਤਿਆਰ। ਦੇਖੋ ਜੀ, ਇੱਧਰ ਜਿਹੜਾ ਆਪਾਂ ਨੇ ਨਾ ਮਸਾਲਾ ਤਿਆਰ ਕਰਿਆ ਤਾ ਨਾ, ਉਹ ਆਪਾਂ ਨੇ ਇਹਦੇ ਵਿੱਚ ਪਾ ਦਿੱਤਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, 1 ਚਮਚ ਪਾਵਾਂਗੇ ਗਰਮ ਮਸਾਲੇ ਦਾ, ਤੇ ਸਵਾਦ ਅਨੁਸਾਰ ਪਾਵਾਂਗੇ ਆਪਾਂ ਇਹਦੇ ਵਿੱਚ ਨੂਣ। 2 ਚਮਚੇ ਆਪਣੇ ਨੂਣ ਦੇ ਪਾ ਦਿੱਤੇ, ਤੇ ਕਲਰ ਵਾਸਤੇ ਪਾਵਾਂਗੇ ਆਪਾਂ ਹਲਦੀ। ਤੇ ਚਿੱਟੀਆਂ ਕਚੌਰੀਆਂ ਨਹੀਂ ਮੈਨੂੰ ਪਸੰਦ ਹੈਗੀਆਂ ਬਿਲਕੁਲ ਵੀ। ਪਹਿਲਾਂ ਆਪਾਂ ਨੇ ਹਰੀ ਮਿਰਚ ਵੀ ਪਾਈ ਹੋਈ ਹੈ ਤੇ ਇੰਨੀ ਕੁ ਪਾ ਦੇਵਾਂਗੇ ਆਪਾਂ ਲਾਲ ਮਿਰਚ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਨੀ ਆ। ਦੇਖੋ ਜੀ, ਜੇ ਧਨੀਆ ਨਾ ਪਾਵੇ ਨਾ ਤੇ ਇਹਦੇ ਬਿਨਾਂ ਤਾਂ ਨਾ ਕਚੌਰੀਆਂ ਆਪਣੀਆਂ ਅਧੂਰੀਆਂ ਨੇ। ਇਹਦੇ ਵਿੱਚ ਆਪਾਂ ਨੇ ਮਿਕਸ ਕਰੀ ਹੋਈ ਹੈ, ਥੋੜ੍ਹੀ ਜਿਹੀ ਪਾਈ ਹੋਈ ਆਪਾਂ ਨੇ ਪਾਲਕ, ਬਾਕੀ ਪਾਇਆ ਹੋਇਆ ਧਨੀਆ, ਤੇ ਹਰੀਆਂ ਹਰੀਆਂ ਕਚੌਰੀਆਂ ਨਾ ਬਹੁਤ ਵਧੀਆ ਲੱਗਦੀਆਂ। ਤੇ ਹੁਣ ਆਪਾਂ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਦੇਖੋ ਜੀ, ਠੰਡਾ ਕਰਕੇ ਹੀ ਮਸਾਲਾ ਪਾਉਣਾ ਚਾਹੀਦਾ। ਜੇ ਆਪਾਂ ਗਰਮ ਮਸਾਲਾ ਪਾ ਦੇਵੇ ਨਾ, ਫਿਰ ਜਦ ਆਪਾਂ ਨੇ ਸੁੱਕੇ ਮਸਾਲੇ ਪਾਉਣੇ, ਫਿਰ ਇਹ ਪਾਣੀ ਛੱਡ ਜਾਂਦਾ। ਫਿਰ ਜਿਹੜੇ ਆਪਾਂ ਕਚੌਰੀਆਂ ਬਣਾਉਂਦੇ ਆ ਨਾ, ਫਿਰ ਵਿੱਚੋਂ ਨਾ ਮਸਾਲਾ ਨਿਕਲੀ ਜਾਂਦਾ, ਔਰ ਉਹਦਾ ਮਤਲਬ ਆਇਆ ਨਾ ਵੀ ਜਿਹੜੀਆਂ ਕਚੌਰੀਆਂ ਹੁੰਦੀਆਂ ਨਾ, ਉਹ ਫਟਣ ਲੱਗ ਜਾਂਦੀਆਂ। ਜੇ ਤੁਸੀਂ ਇਸ ਤਰੀਕੇ ਨਾਲ ਕਚੌਰੀਆਂ ਬਣਾਓਗੇ ਨਾ, ਬਿਲਕੁਲ ਵੀ ਫਟਣਗੀਆਂ ਨਹੀਂ, ਬਹੁਤ ਹੀ ਵਧੀਆ ਕਚੌਰੀਆਂ ਬਣਨਗੀਆਂ। ਚਲੋ ਜੀ, ਇੱਧਰ ਆਪਾਂ ਲੱਗ ਗਏ ਹੁਣ ਕਚੌਰੀਆਂ ਬਣਾਉਣ, ਤੇ ਆਪਣੀ ਫੈਮਿਲੀ ਨੇ ਨਾ ਨਾਲ ਦੀ ਨਾਲ ਕਚੌਰੀਆਂ ਖਾ ਲਈਆਂ ਨੇ, ਕਹਿੰਦੇ ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ। ਇੱਧਰ ਦੇਖੋ ਜੀ, ਆਪਾਂ ਨੇ ਦੁੱਧ ਗਰਮ ਕਰਨਾ ਰੱਖਿਆ ਹੋਇਆ ਇੱਕ ਪਾਸੇ, ਨਾਲ ਦੀ ਨਾਲ ਆ ਵੀ ਕੰਮ ਹੋ ਜਾਊਗਾ। ਦੇਖੋ ਜੀ, ਅੱਜ ਠੰਡਾ ਮੌਸਮ ਦਾ, ਠੰਡੇ ਮੌਸਮ ਕਰਕੇ ਨਾ ਲਾਹਾ ਜਿਹਾ ਹੋ ਗਿਆ ਵੀ ਚੱਲ ਅੱਜ ਕਚੌਰੀਆਂ ਬਣਾ ਕੇ ਖਾਂਦੇ ਆ।
ਮੰਮੀ, ਸ਼ਾਇਦ ਮਾਸੀ ਜੀ ਨਹੀਂ ਆ ਗਏ।
ਆ ਗਏ ਉਹ? ਬਸ ਮੇਰੀਆਂ ਵੀ ਹੁਣ ਦੋ ਤਿੰਨ ਕੁ ਕਚੌਰੀਆਂ ਰਹਿ ਗਈਆਂ ਨੇ, ਬਸ ਇਹ ਵੀ ਬਣਾ ਲਵਾਂ, ਬਾਕੀ ਮੈਂ ਚੱਕ ਦਿੰਨੀ ਆ। ਜੇ ਉਹਨਾਂ ਨੇ ਖਾਣੀਆਂ ਹੋਣਗੀਆਂ ਨਾ, ਚੱਲ ਬਹੁਤ ਜ਼ਿਆਦਾ ਡੱਬਾ ਭਰਿਆ ਪਿਆ, ਉਹ ਵੀ ਖਾ ਲੈਣਗੇ।
ਹਾਂਜੀ।
ਗੇਟ ਖੋਲ੍ਹਤਾ ਕਿ ਖੋਲ੍ਹਣਾ?
ਖੋਲ੍ਹਤਾ।
ਚਲੋ ਜੀ, ਹੁਣ ਸਾਡੇ ਰਿਸ਼ਤੇਦਾਰ ਵੀ ਆ ਗਏ ਨੇ ਤੇ ਅਸੀਂ ਕਿਤੇ ਜਾ ਕੇ ਆਉਣਾ ਜ਼ਰੂਰੀ ਕੰਮ ਵਾਸਤੇ, ਜਾਣਾ ਵੀ ਅਸੀਂ ਕਾਫੀ ਦੂਰ ਹੈ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ ਜੀ, ਆਪਾਂ ਨੇ ਕਚੌਰੀਆਂ ਬਣਾ ਕੇ ਨਾ ਡੱਬਾ ਭਰ ਲਿਆ ਹੈ ਤੇ ਹੁਣ ਭੈਣ ਵੀ ਆ ਗਈ ਹੈ ਤੇ ਭੈਣ ਉਹਨਾਂ ਨੂੰ ਵੀ ਖਿਲਾਉਂਦੇ ਆ ਗਰਮ ਗਰਮ ਕਚੌਰੀਆਂ। ਉਸ ਤੇ ਮਗਰੋਂ ਫਿਰ ਅਸੀਂ ਤਿਆਰੀ ਕਰਕੇ ਨਾ ਵੀ ਜਾਣਾ ਵੀ ਦੂਰ ਹੈ। ਮਿਲਾਂ।